ਮਲੇਸ਼ੀਆ ਤੋਂ ਮੀਰਾ ਪਾਤਸ਼ਾਹ ਬਾਬਾ ਸ਼ਾਹ ਹੁਸੈਨ ਜੀ ਦਾ 19ਵਾਂ ਸਾਲਾਨਾ ਜੋੜ ਮੇਲਾ ਗੱਦੀ ਨਸ਼ੀਨ ਸਾਈਂ ਬਾਬਾ ਸੁਖਜੀਤ ਸਿੰਘ ਜੋਗੀ ਦੀ ਅਗਵਾਈ ਹੇਠ ਸਮੂਹ ਨਗਰ ਨਿਵਾਸੀਆਂ ਅਤੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਮੀਰਾ ਪਾਤਸ਼ਾਹ ਹੁਸੈਨ ਜੀ ਦੇ ਨਵੇਂ ਬਣ ਰਹੇ ਦਰਬਾਰ ਤਲਵੰਡੀ ਚੌਧਰੀਆਂ ਵਿਖੇ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਦੇਸ਼ ਵਿਦੇਸ਼ਾਂ ਤੋਂ ਆਪਣੀ ਸ਼ਰਧਾ ਅਨੁਸਾਰ ਸੰਗਤਾਂ ਨੇ 11 ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ, ਜਿਨ੍ਹਾਂ ਦੇ ਭੋਗ ਪੈਣ ਉਪਰੰਤ ਸੁੰਦਰ ਦੀਵਾਨ ਸਜਾਏ ਗਏ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ ਹੇਠ 11 ਗਰੀਬ ਧੀਆਂ ਦੇ ਵਿਆਹ ਕੀਤੇ ਗਏ ਅਤੇ ਉਹਨਾਂ ਨੂੰ ਲੋੜੀਂਦਾ ਸਮਾਨ ਵੀ ਦਿੱਤਾ ਗਿਆ। ਦੂਸਰੇ ਦਿਨ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ, ਜਿਸ ਦਾ ਆਗਾਜ਼ BS ਬੱਲੀ ਪਾਸਲੇ ਵਾਲਿਆਂ ਨੇ ਕੀਤਾ। ਪੰਜਾਬ ਦੇ ਉੱਘੇ ਕਲਾਕਾਰ ਖਾਨ ਸਾਹਿਬ, ਰਾਣਾ ਸਿੱਧੂ, ਮੰਗੀ ਖਾਨ, ਮਣੀ ਮਾਨ, ਮਾਸ਼ਾ ਅਲੀ, ਗਿੱਲ ਸਿਸਟਰ, ਚੰਨੀ ਗਿੱਲ ਆਦਿ ਕਲਾਕਾਰਾਂ ਨੇ ਆਪਣੇ ਗੀਤ ਗਾ ਕੇ ਦਰਬਾਰ ਤੇ ਹਾਜ਼ਰੀ ਲਗਵਾਈ। ਵਰਿਆਣਾ ਰੈਸਲਿੰਗ ਅਕੈਡਮੀ ਜਲੰਧਰ ਵੱਲੋਂ ਪੰਜਾਬ ਪੁਲਿਸ ਦੇ AIG ਦੀ ਅਗਵਾਈ ਹੇਠ ਕੁਸ਼ਤੀਆਂ ਕਰਵਾਈਆਂ ਗਈਆਂ, ਜਿਸ ਵਿੱਚ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਪਹਿਲਵਾਨਾਂ ਨੇ ਸ਼ਿਰਕਤ ਕੀਤੀ। ਪੁਟਕੇ ਦੀ ਕੁਸ਼ਤੀ ਕਰਨ RCF ਅਤੇ ਸ਼ਨੀ ਰਾਮਵੇਲ ਵਿਚਕਾਰ ਹੋਈ, ਜਿਸ ਵਿੱਚ ਕਰਨ RCF ਨੇ ਜਿੱਤ ਪ੍ਰਾਪਤ ਕੀਤੀ। ਵਾਲੀਬਾਲ ਟੂਰਨਾਮੈਂਟ ਵਿੱਚ ਤਲਵੰਡੀ ਚੌਧਰੀਆਂ ਦੀ ਟੀਮ ਜੇਤੂ ਰਹੀ। ਵਾਲੀਬਾਲ ਕੋਚ ਵੀਰਪਾਲ ਨੂੰ ਅਲਟੋ ਕਾਰ ਦੇ ਕੇ ਸਨਮਾਨਿਤ ਕੀਤਾ ਗਿਆ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਪੱਲੇ ਤੈਂਡੇ ਲਾਗੇ, ਪੱਲੇ ਤੈਂਡੇ ਲਾਗੇ, ਪੱਲੇ ਤੈਂਡੇ ਲਾਗੇ, ਪੱਲੇ ਤੈਂਡੇ ਲਾਗੇ, ਪੱਲੇ ਤੈਂਡੇ ਲਾਗੇ। ਹੱਬੇ ਸਾਕ ਕੁੜਾਵੇ ਡਿਠੇ ਤੋ ਪੱਲੇ ਤੈਂਡੇ ਲਾਗੇ। ਬਲਰਾਮ ਜੀਓ, ਬਾਣੀ ਬ੍ਰਹਮਾ ਵੇ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ, ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ, ਤੋ ਸਭ ਮਿਲ।
ਹਰ ਧੁਨ ਉਪਜੀ, ਹਰ ਜਪੀਐ ਮਸਤ।
किसे के हिस्से में घर आया, किसे के हिस्से में दुकान आई। के घर का जब बंटवारा हुआ, किसे के हिस्से में घर आया, किसे के हिस्से में दुकान आई। मैं घर में सबसे छोटा था, मेरे हिस्से में मेरी माँ आई।
ਮਾਂ ਪਿਓ ਮੇਰੇ ਨਾਲ ਭੁਲੇਖੇ, ਐਵੇਂ ਸੋਹਣੀ ਨਾ ਦਰਖਾਇਆ।
ਜਦੋਂ ਫਕਰਾਂ ਦੇ ਜਾਈਏ ਰੱਬ।
ਹਰ ਵੇਲੇ ਤੇਰੀ ਮੈਂ ਇਬਾਦਤ ਹੈ ਕਰਨੀ, ਰਾਣੇ ਸਿੱਧੂ ਨੂੰ ਤੂੰ ਸਾਈਆਂ ਲਾ ਕੇ ਰੱਖੀਂ ਚਰਨੀਂ।
ਇਸ ਤੋਂ ਡਾਢਾ ਨਾ ਕੋਈ ਪਿਆਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ ਕਿਸੇ ਦਾ।
ਹੁੰਦੇ ਭਾਵੇਂ ਉੱਤੇ ਲੱਗੀ ਖੰਡ ਹੋਵੇ, ਮਾਂ ਬਾਪ ਕਦੇ ਮੁੱਲ ਨਹੀਂ ਮਿਲਦੇ ਭਾਵੇਂ ਕੋਲ ਨੋਟਾਂ ਦੀ ਪੰਡ ਹੋਵੇ।
ਨੀ ਮੈਂ ਹੋਈ ਛੱਡ ਕੇ ਆਕੜਾ, ਨੀ ਮੈਂ ਹੋਈ ਛੱਡ ਕੇ ਆਕੜਾ, ਕਹਿੰਦੇ ਲੋਕ ਸਿਆਣੇ। ਮੌਜ ਮੇਰੇ, ਮੌਜ ਮੇਰੇ, ਮੌਜ ਮੇਰੇ ਸਾਈਆਂ ਦੀ, ਮੌਜ ਮੇਰੇ ਸਾਈਆਂ ਦੀ, ਕੋਈ ਟਾਵਾਂ ਟਾਵਾਂ ਟਾਵਾਂ। ਦਾ ਦੀਦਾ ਤਾਈਆਂ ਲਾਂਦਿਆ ਨਹੀਂ।
ਹੋਵੇ ਸੋਹਣੀ ਥਾਂ, ਜਿੱਥੇ ਦੋਵੇਂ ਗੱਲਾਂ ਕਰੀਏ ਪਿਆਰ ਦੀਆਂ। ਤੇ ਆਉਂਦੇ ਜਾਂਦੇ ਸਾਹ ਵਰਗਾ। ਉਹ ਫੋਨ, ਤੁਹਾਡੀਆਂ ਲਾਈਟਾਂ ਕਿੱਥੇ ਗਈਆਂ ਓ?
ਬੰਦ ਹੋ ਗਿਆ।
ਉਹ ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ ਹਾਏ। ਉਹ ਤੈਨੂੰ ਪਾਉਣ।
ਮੇਰੇ ਵੱਲੋਂ ਤਾਂ ਬਹੁਤ ਜ਼ਿਆਦਾ ਖੁਸ਼ੀ ਆ। ਮੇਰੇ ਵੱਲੋਂ ਸਾਰੇ ਨਗਰ ਨੇ ਮੇਰੇ ਬਹੁਤ ਮਾਣ ਸਨਮਾਨ ਕੀਤਾ, ਕਿਉਂਕਿ ਆਪਾਂ ਪ੍ਰੈਕਟਿਸ ਕਰਾਉਂਦੇ ਆ, 12 ਮਹੀਨੇ 30 ਦਿਨ ਪ੍ਰੈਕਟਿਸ ਚੱਲਦੀ ਆ। ਬਾਕੀ ਬਾਬਾ ਜੋਗੀ ਜੋ ਕਰਦੇ ਆ ਨਾ, ਉਹ ਕੋਈ ਨਹੀਂ ਕਰ ਸਕਦਾ। 12 ਮਹੀਨੇ 30 ਦਿਨ ਡਾਈਟ ਦਿੰਦੇ ਆ ਬੱਚਿਆਂ ਨੂੰ। ਜੋ ਵੀ ਕਿਸੇ ਦੀ ਕਮੀ ਪੇਸ਼ੀ ਕਰੀ, ਸਕੂਲ ਦੀ ਫੀਸ ਦੇਣੀ, ਉਹ ਬਾਬਾ ਜੋਗੀ ਹੀ ਦਿੰਦਾ ਵਾ। ਤੇ ਮੈਂ ਕਹਿੰਦਾ ਬਹੁਤ ਜ਼ਿਆਦਾ ਖੁਸ਼ੀ ਹੈ।
ਸਤਿ ਸ੍ਰੀ ਅਕਾਲ। ਲਓ ਜੀ ਸ਼ੇਰਵਾ, ਰਾਜਿਆਂ ਦੇ ਪੱਕੇ ਫੈਸਲੇ ਨਹੀਂ ਛੱਡਦੇ।
ਅੱਜ ਦਾ ਜੇਤੂ ਪਹਿਲਵਾਨ ਕਰਨ ਆਰਸੀਐਫ ਕੀਤੀ ਹੈ, ਕਰਨ ਆਰਸੀਐਫ ਨੇ। ਇਹ ਵੱਡੇ ਮਾਣ ਵਾਲੀ ਗੱਲ ਹੈ।
ਇਹਨਾਂ ਨੂੰ ਅਸੀਂ ਖੁਰਾਕ ਦਿੰਦੇ ਆ ਵੀ ਕਿਸੇ ਗਰੀਬ ਦਾ ਬੱਚਾ ਨਸ਼ੇ ਤੇ ਨਾ ਲੱਗੇ। ਵਧੀਆ ਕੰਮ ਦੇ ਵਿੱਚ ਕੋਈ ਵੀ ਗੇਮ ਆ, ਮਾੜੀ ਨਹੀਂ ਹੁੰਦੀ। ਕਬੱਡੀ ਆ, ਖੋ ਖੋ ਆ, ਜਾਂ ਵਾਲੀਬਾਲ ਆ, ਫੁੱਟਬਾਲ ਆ, ਕਿਸੇ ਤਰ੍ਹਾਂ ਦੀ ਵੀ ਗੇਮ ਆ, ਠੀਕ ਹੈ ਨਾ, ਜਾਂ ਭਲਵਾਨੀ ਆ, ਇਹ ਮਾੜੀ ਨਹੀਂ। ਮਾੜੇ ਆ ਆਪਾਂ ਜਦੋਂ ਆਪਾਂ ਕਿਸੇ ਦੇ ਪਿੱਛੇ ਲੱਗ ਕੇ ਮਾੜੇ ਨਿੱਕੇ ਨਿੱਕੇ ਕੰਮ ਪੁੱਠੇ ਕਰਨ ਲੱਗ ਪਈਦਾ, ਉਹਨਾਂ ਤੋਂ ਫਿਰ ਹੌਲੀ ਹੌਲੀ ਵੱਧਦੇ ਜਾਈਦਾ, ਮਾਂ ਪਿਓ ਨੂੰ ਆਪਾਂ ਦੁਖੀ ਕਰਦੇ ਆ। ਛੁੱਟੀ ਤੋਂ ਬਿਨਾਂ ਮੇਰੇ ਕੋਚ ਸਾਹਿਬ ਨੇ ਇਹਨਾਂ ਨੂੰ 3 ਮਹੀਨੇ ਟ੍ਰੇਨਿੰਗ ਦਿੱਤੀ ਪੂਰੀ, ਠੀਕ ਹੈ ਨਾ। ਬਾਕੀ ਇਹਨੂੰ ਇਹ ਵੀ ਦੱਸਿਆ ਸੀ ਕਿ ਹਰ ਘਰ ਜਾ ਕੇ ਜੇ ਕੋਈ ਬੱਚਾ, ਕੋਈ ਮਾਂ ਪਿਓ ਵੀ ਉਹਨੂੰ ਨਹੀਂ ਖਿਡਾਉਣ ਜੋਗਾ ਜਾਂ ਪੜ੍ਹਾਉਣ ਜੋਗਾ ਨਹੀਂ, ਕੱਲੇ ਕੱਲੇ ਘਰ ਜਾ ਕੇ ਤੂੰ ਆਪ ਜਾ ਕੇ ਉਹਨਾਂ ਨੂੰ ਪੁੱਛ ਵੀ ਜੇ ਤੁਹਾਡੇ ਤੇ ਹੈਸੀਅਤ ਨਹੀਂ, ਅਸੀਂ ਆਪ ਬੱਚਾ ਖਿਡਾਉਂਦੇ ਆ, ਬੱਚੇ ਨੂੰ ਖੁਰਾਕ ਦਿੰਦੇ ਆ, ਬੱਚੇ ਨੂੰ ਭੇਜਿਆ ਕਰੋ। ਇਹਨਾਂ ਬੱਚਿਆਂ ਦੇ ਵਿੱਚੋਂ ਪਤਾ ਨਹੀਂ ਕਿਹੜਾ ਅਮਰੀਕਾ, ਕੈਨੇਡਾ, ਕਿੱਥੇ ਕਿੱਥੇ ਇਹਨਾਂ ਨੇ ਖੇਡਣ ਜਾਣਾ ਵਾ। ਜੇ ਸਾਡੇ ਪਿੰਡ ਦੇ ਵਿੱਚੋਂ ਬੱਚੇ ਨਿਕਲਣਗੇ, ਸਾਡਾ ਨਾਂ ਬਣੂਗਾ। ਸਾਡੇ ਏਰੀਏ ਚੋਂ ਬੱਚੇ ਨਿਕਲਣਗੇ ਤਾਂ ਵੀ ਸਾਡਾ ਨਾਂ ਬਣੂਗਾ, ਠੀਕ ਹੈ ਨਾ। ਇਹ ਤੇ ਸਾਡੇ ਆਉਣ ਜਿਹੜੀ ਹੋਣ ਵਾਲੀ ਸਾਡੀ ਪੀੜ੍ਹੀ ਆ, ਇਹਨੂੰ ਸੋਚਣਾ ਚਾਹੀਦਾ ਅਸੀਂ ਆਪਦੇ ਬੱਚੇ ਕਿੱਦਾਂ ਬਚਾਉਣੇ ਆ। ਬਹੁਤ ਹੀ ਬੱਚੇ ਹੁਣ ਮਰ ਰਹੇ ਆ, ਹਰ ਰੋਜ਼ ਟੀਕਾ ਲਾ ਕੇ ਮਰ ਗਿਆ, ਹਰ ਰੋਜ਼ ਐਕਸੀਡੈਂਟ ਹੋ ਕੇ ਮਰ ਗਿਆ, ਕਿਉਂਕਿ ਐਕਸੀਡੈਂਟ ਵੀ ਤਾਂ ਹੀ ਹੁੰਦਾ ਜੇ ਜਦੋਂ ਬੰਦਾ ਅੰਨ੍ਹਾ ਹੋ ਕੇ ਮੋਟਰਸਾਈਕਲ ਜਾਂ ਗੱਡੀ ਚਲਾਉਂਦਾ ਵਾ, ਨਾਲ ਆਪ ਮਰਦਾ, ਨਾਲ ਅਗਲੇ ਗਰੀਬ ਨੂੰ ਵੀ ਲੈ ਕੇ ਜਾਂਦਾ, ਠੀਕ ਹੈ ਨਾ। ਇੰਨਾ ਕੁਝ ਕਹਿੰਦੇ ਹੋਏ ਖਿਮਾ ਚਾਹੁੰਦੇ ਆ ਵੀ ਇਹ ਹਰ ਇੱਕ ਦੇ ਮਾਂ ਪਿਓ ਨੂੰ ਮੈਂ ਇਹ ਜ਼ਰੂਰ ਆਗਾਜ਼ ਕਰੂੰਗਾ ਵੀ ਆਪਦੇ ਬੱਚਿਆਂ ਦੇ ਪੈਰਵਾਈ ਵੱਧ ਤੋਂ ਵੱਧ ਗਰਾਊਂਡ ਤੇ ਭੇਜੋ, ਆਪਦੇ ਬੱਚਿਆਂ ਦੇ ਪੈਰਵਾਈ ਰੱਖੋ। ਜੇ ਕੋਈ ਤੁਹਾਨੂੰ ਕੋਈ ਆਂਢੀ ਗੁਆਂਢੀ ਦੱਸਦਾ ਤੁਹਾਡਾ ਬੱਚਾ ਗਲਤ ਹੈ, ਤਾਂ ਉੱਤੇ ਪੈਰਵਾਈ ਕਰੋ, ਉਹਦੇ ਗਲ ਨਾ ਪਾਓ। ਜਦੋਂ ਆਪਾਂ ਉਹਦੇ ਗਲ ਪੈਂਦੇ ਤੇ ਆਪਣੇ ਬੱਚੇ ਨੂੰ ਥੋੜਾ ਜਿਹਾ ਰਾਹ ਮਿਲ ਜਾਂਦਾ। ਉਹ ਕਹਿੰਦਾ ਮੇਰੇ ਮਾਂ ਪਿਓ ਮੇਰਾ ਵੀ ਨਾਲ ਹੀ ਆ, ਕੋਈ ਗੱਲਬਾਤ ਨਹੀਂ, ਠੀਕ ਹੈ ਨਾ? ਇਹ ਕੰਮ ਨਹੀਂ ਕਰਨੇ। ਹਰ ਇੱਥੇ ਅਸੀਂ ਇੱਕ ਏਦਾਂ ਦਾ ਜਰੀਆ ਬਣਾਉਣ ਲੱਗੇ ਆ। ਆਉਣ ਵਾਲੇ ਸਮੇਂ ਦੇ ਵਿੱਚ ਐਮਐਲਏ ਦਾ ਬੱਚਾ, ਡੀਐਸਪੀ ਦਾ ਬੱਚਾ, ਐਸਐਸਪੀ ਦਾ ਬੱਚਾ ਤੇ ਇੱਕ ਮਜ਼ਦੂਰ ਦਾ ਬੱਚਾ, ਅਖਾੜਾ ਹੀ ਏਦਾਂ ਦਾ ਤਿਆਰ ਕਰਨ ਲੱਗੇ ਮਹਾਰਾਜ ਦੀ ਕਿਰਪਾ ਨਾਲ, ਠੀਕ ਹੈ ਨਾ? ਪੈਲੀ ਦਰਬਾਰ ਦੇ ਲਾਗੇ ਲਈ ਜਾਂਦੇ ਆ। ਏਡੀ ਵਧੀਆ ਚੀਜ਼ ਬਣਾਉਣੀ ਆ, ਉੱਥੇ ਹੀ ਬੱਚੇ ਰਹਿਣਗੇ, ਉੱਥੇ ਕੈਂਪ ਲੱਗਿਆ ਕਰੂ, ਉੱਥੇ ਹੀ ਅਮੀਰਾਂ ਦੇ ਬੱਚੇ, ਉੱਥੇ ਹੀ ਗਰੀਬਾਂ ਦੇ ਬੱਚੇ ਇੱਕੇ ਥਾਂ ਵਿਆਹ ਕਰਨਗੇ, ਇੱਕੇ ਥਾਂ ਖਲੋਇਆ ਕਰਨਗੇ। ਰੋਟੀ ਪਾਣੀ ਵਧੀਆ ਜੋ ਸਾਡੇ ਕੋਲ ਹੋਊਗਾ, ਵੱਧ ਤੋਂ ਵੱਧ ਇਹਨਾਂ ਨੂੰ ਖੁਰਾਕ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।